ਵਧੀਆ ਜੀ।
ਚਲੋ।
ਆਪਾਂ ਨੂੰ ਲੋੜ ਹੀ ਨਹੀਂ, ਆਪਾਂ ਤਾਂ ਵੈਸੇ ਹੀ
ਨਹੀਂ, ਆਪਾਂ ਤਾਂ ਲੋੜ ਹੀ ਪਲੇਅਰਾਂ ਦੀ।
ਨਹੀਂ।
ਮੈਂ ਤਾਂ ਹੁਣ ਪਲੇਅਰਾਂ ਦੀ, ਮੈਨੂੰ ਕਿਹੜਾ ਹੁਣ ਕਿਹਨੇ ਰੋਕਣਾ।
ਨਹੀਂ, ਕਮੇਟੀ ਦੇ ਵਿੱਚ ਆਪਾਂ ਬੰਦੇ।
ਚਲੋ ਅਰਦਾਸ ਕਰਾਓ ਤੇਰੀ ਤਾਈਆਂ ਪਾਉ।
ਕਰਾਓ ਅਰਦਾਸ ਪਾ
ਆਉਂਦੀ ਜਿਹੜੀ ਠੀਕ ਆ ਉਹਨੂੰ ਸੱਜਣਾ।
ਬਸ।
ਚਾਹ ਤਾਂ ਦੂਜੇ ਕਿਨੇ
ਆ ਕੇ ਆਈਏ ਯਾਰ ਆਪਾਂ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡੇ ਆਪਣੇ ਪੇਜ ਤੇ ਸਵਾਗਤ ਹੈ ਜੀ।
ਮੈਂ ਨਹੀਂ ਲਾਉਣਾ। ਉਹ ਨਹੀਂ ਨਹੀਂ, ਦੂਜੇ ਨੂੰ।
ਆ ਜਾਓ, ਕਰੋ ਬਾਬਾ, ਚੱਲੋ ਅੰਦਰ। ਇੱਥੇ ਇੱਥੇ ਉਹ ਨਾ ਜਿਹੜੇ ਇੱਥੇ ਸਮਾਨ ਨਹੀਂ ਆ, ਜਾਲ ਲਾਈ ਜਾਂਦੇ ਆ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡੇ ਆਪਣੇ ਪੇਜ ਤੇ ਸਵਾਗਤ ਹੈ। ਗਗਨ ਗੁੰਮਰ ਵੀਰੇ, ਪਿੰਡ ਘੱਟਿਆਂ ਵਾਲੀ ਜੱਟਾਂ, ਨਿਊ ਮੀਡੀਅਮ ਵਾਲੀਬਾਲ ਸ਼ੂਟਿੰਗ ਦਾ ਟੂਰਨਾ ਆਲ ਓਪਨ ਟੂਰਨਾਮੈਂਟ।
ਉਹ ਲੱਗਦਾ ਅਰਦਾਸ ਕਰਦੇ ਆ, ਉਹ ਫਿਰ ਵੀ ਕਰਾਂਗੇ।
ਹਾਂਜੀ ਹਾਂਜੀ ਵੀਰੇ, ਕਰਿਓ ਲਾਈਵ ਦੀ ਅਪਡੇਟ ਬਾਈ। ਪਿੰਡ ਘੱਟਿਆਂ ਵਾਲੀ ਜੱਟਾਂ ਵੀਰੇ, ਐਨ ਆਰ I ਭਰਾਵਾਂ ਵੱਲੋਂ ਤੇ ਵਾਲੀਬਾਲ ਦੀ ਸਾਰੀ ਟੀਮ ਵੱਲੋਂ ਖੁਸ਼ਦੀਪ ਬਰਾੜ ਦਾ ਸਨਮਾਨ ਮੋਟਰਸਾਈਕਲ ਨਾਲ ਵੀਰੇ, ਨਾਲ ਲੱਕੀ ਡਰਾ ਵੀ ਕੱਢਿਆ ਜਾਣਾ ਬਾਈ।
ਸਾਰਾ ਗਰਾਊਂਡ।
ਹਾਂਜੀ ਹਾਂਜੀ ਬਾਈ ਜੀ, ਗਰਾਊਂਡ ਬਿਲਕੁਲ ਰੈਡੀ ਹੈ ਬਾਈ ਜੀ। ਜਿੰਨੀਆਂ ਵੀ ਟੀਮਾਂ ਵੀਰੇ ਘੱਟਿਆਂ ਵਾਲੀ ਟੂਰਨਾਮੈਂਟ ਤੇ ਖੇਡਣਾ ਚਾਹੁੰਦੀਆਂ ਵੀਰੇ, ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਬਾਈ ਜੀ। ਇਸ ਤੋਂ ਬਾਅਦ ਕਿਸੇ ਟੀਮ ਨੂੰ ਕੋਈ ਛੋਟ ਨਹੀਂ ਦਿੱਤੀ ਜਾਣੀ ਬਾਈ। ਹਾਂਜੀ ਹਾਂਜੀ ਬਾਈ, ਲਾਈਵ ਦੀ ਅਪਡੇਟ ਦੱਸਿਓ ਬਾਈ।
ਉਹ ਮੈਕ ਨਹੀਂ ਕੁੰਬਰ, ਹੈਲੋ, ਮੈਕ ਆਜੋ ਵੀ ਆਜੋ ਸਾਰੇ ਸੰਗਤ।
ਆਇਆ ਬਾਬਾ ਜੀ।
ਬੂਟ ਬਾਟ ਲਾ ਦਿਓ।
ਬਾਬਾ ਜੀ।
ਆਜੋ ਅੱਗੇ ਆਜੋ। ਕੋਈ ਨਹੀਂ, ਕੋਈ
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਸੰਗਤਾਂ ਭਾਈ ਗਰਾਊਂਡ ਦੇ ਵਿੱਚ ਪਹੁੰਚ ਚੁੱਕੀਆਂ, ਬੇਨਤੀ ਹੈ ਕਿ ਜਾਲ ਦੇ ਅੰਦਰ ਆ ਜਾਓ। ਸਾਰੇ ਭਰਾ ਆਪਾਂ ਅਰਦਾਸ ਕਰੀਏ। ਬੱਚੇ ਵੀ ਜਿਹੜੇ ਬੈਠੇ ਆ ਕੁਰਸੀਆਂ ਤੇ, ਉਹ ਵੀ ਆ ਜਾਣ। ਜਿਹੜੇ ਹੋਰ ਭਰਾ ਕੋਈ ਸਾਹਮਣੇ ਘੁੰਮ ਫਿਰ ਰਹੇ ਆ, ਉਹਨਾਂ ਨੂੰ ਬੇਨਤੀ ਆ ਵੀ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਆਪਾਂ ਜਿਹੜਾ ਟੂਰਨਾਮੈਂਟ ਦਾ ਆਗਾਜ਼ ਸ਼ੁਰੂ ਕਰੀਏ। ਦੁਬਾਰਾ ਫਿਰ ਬੇਨਤੀ ਹੈ ਭਾਈ, ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਜਿਨ੍ਹਾਂ ਕੋਲੇ ਰੁਮਾਲ ਆ ਭਾਈ, ਸਿਰ ਢੱਕ ਲਓ। ਚਲੋ ਜਿਨ੍ਹਾਂ ਕੋਲੇ ਨਹੀਂ। ਹਲੋ।
ਆ ਜਾਓ ਭਾਈ, ਆ ਜਾਓ, ਜਿਹੜੇ ਜਾਲ ਤੋਂ ਬਾਹਰ ਅੰਦਰ ਆ ਜਾਓ।
ਚੱਲਦੇ ਨਹੀਂ ਪਏ।
ਮੇਰੇ ਫਾਦਰ ਸਾਹਿਬ ਨੂੰ
ਹਾਂ, ਓਕੇ ਓਕੇ।
ਯਾਰ ਚੱਕਰ ਚੱਕਰ ਕੀ ਹੈ ਯਾਰ, ਨੈਟਵਰਕ ਤਾਂ ਫੁੱਲ ਆ ਇੱਥੇ ਢਲਦਾ ਯਾਰ।
ਆ ਜਾਓ, ਆ ਜਾਓ, ਅੱਗੇ ਹੋ ਜਾਓ।
ਹਾਂ, ਨਹੀਂ ਨਹੀਂ ਜਾਂਦਾ।
ਮੈਂ ਭਰਾਵਾ ਅੱਗੇ ਕਬੱਡੀ ਦਾ ਕੀਤਾ ਇੱਥੇ ਲਾਈਵ।
ਅੱਛਾ, ਇਹ ਕੀ ਕੀਤਾ?
ਹੂੰ, ਫੁੱਲ। ਚਲੋ ਕੋਈ ਨਾ, ਕ- ਕੱਟ ਕੇ ਵੀ ਨਾ।
ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਮੈਂਟ ਕਮੈਂਟ ਨਹੀਂ ਆਉਂਦੇ।
ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਹੁ ਸ੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਘਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪਿਆਂ ਤਪਿਆਂ, ਜਿਨ੍ਹਾਂ ਗੁਰਮੁਖ ਪਿਆਰਿਆਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ।
ਹੁਣ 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 ਸੈੱਟ ਹੋਇਆ।
ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂ।
ਨਾਮ ਚਿਤ ਆਵੈ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਏ, ਖਾਲਸਾ ਜੀ ਕੇ ਬੋਲ ਬਾਲੇ। ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨ੍ਹਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾਤਾਰ ਪਾਤਸ਼ਾਹ ਜੀ, ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਆ। ਸਭ ਹੀ ਨਗਰ ਨਿਵਾਸੀਆਂ ਵੱਲੋਂ ਮਿਲ ਕੇ, ਸਮੂਹ ਪੰਚਾਇਤ, ਸਮੂਹ ਖਿਡਾਰੀਆਂ ਵੱਲੋਂ ਮਿਲ ਕੇ ਆਪ ਜੀ ਨੇ ਬਖਸ਼ਿਸ਼ ਕੀਤੀ ਹੈ, ਕਿਰਪਾ ਕੀਤੀ ਹੈ। ਵਾਲੀਬਾਲ ਦਾ ਟੂਰਨਾਮੈਂਟ ਕਰਾ ਰਹੇ ਹਨ। ਅੰਗ ਸੰਗ ਸਹਾਈ ਹੋਣਾ, ਖਿਡਾਰੀਆਂ ਨੂੰ, ਸੰਗਤਾਂ ਨੂੰ ਆਪਸੀ ਪ੍ਰੇਮ ਪਿਆਰ ਤਬਾਕ ਬਖਸ਼ਿਸ਼ ਕਰਨਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਟੂਰਨਾਮੈਂਟ ਨਿਰਵਿਘਨ ਸਹਿ ਪੂਰਨ ਕਰਨੇ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਆਗਿਆ ਬਖਸ਼ੋ। ਟੂਰਨਾਮੈਂਟ ਦਾ ਆਰੰਭ ਕਰਨ ਵਾਸਤੇ ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਹੀ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜੜੇ। ਹਾਂਜੀ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਾਂਗੇ, ਜੁੜੇ ਰਹੋ ਲਾਈਵ ਨਾਲ ਬਾਈ, ਕਰਦੇ ਆਂ ਅਪਡੇਟ। ਨਿਊ ਮੀਡੀਅਮ ਆਲ ਓਪਨ ਟੂਰਨਾਮੈਂਟ ਪਿੰਡ ਘੱਟਿਆਂ ਵਾਲੀ ਜੱਟਾਂ, ਜ਼ਿਲ੍ਹਾ ਫਾਜ਼ਿਲਕਾ ਵਿੱਚ। ਜੁੜੇ ਰਹੋ ਲਾਈਵ ਨਾਲ, ਕਰਾਂਗੇ ਵੀਰੇ ਥੋੜੇ ਟਾਈਮ। ਗਰਾਊਂਡ ਬਿਲਕੁਲ ਰੈਡੀ ਆ ਵੀਰੇ, ਕਿਸੇ ਗੱਲ ਦੀ ਕੋਈ ਕਮੀ ਨਹੀਂ। ਜਿੰਨੀਆਂ ਵੀ ਟੀਮਾਂ ਵੀਰੇ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਬਾਈ ਜੀ, ਜੋ ਟੂਰਨਾਮੈਂਟ ਸਟਾਰਟ ਕਰ ਸਕੀਏ। ਗਰਾਊਂਡਾਂ ਦੀ ਐ ਗਰਦ ਕੱਢੀ ਪਈ ਹੈ ਬਾਈ, ਕਿਸੇ ਗੱਲ ਦੀ ਕੋਈ ਕਮੀ ਨਹੀਂ।
New medium volleyball shooting brand cup
ਹਾਂਜੀ ਹਾਂਜੀ ਬਾਈ।
ਗੱਲਾਂ ਵੱਡੀਆਂ ਹੋਣੀਆਂ ਅੱਜ, ਵੱਡੇ ਪ੍ਰਬੰਧ, ਆਲ ਇੰਡੀਆ ਦੀਆਂ ਚੋਟੀ ਦੀਆਂ ਟੀਮਾਂ ਪਹੁੰਚ ਰਹੀਆਂ
ਹਾਂ ਵੀਰੇ, ਹਾਂ ਟੀਮ ਲਿਖੀ ਹੋਈ ਹੈ ਬਾਈ, ਆ ਜਾਓ ਹੁਣ।
ਤੇ ਗੱਲਾਂ ਬਾਤਾਂ ਲੱਗਣਗੀਆਂ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ, ਦੱਸਿਓ ਵੀਰੇ ਲਾਈਵ ਦੀ ਅਪਡੇਟ ਕਿਵੇਂ ਚੱਲ ਰਹੀ ਆ, ਸ਼ੇਅਰ। ਹਾਂਜੀ ਹਾਂਜੀ, ਸਹੀ ਓਕੇ ਰਿਪੋਰਟ ਆ ਬਾਈ। ਰਾਜਵੀਰ ਢਿੱਲੋਂ। ਹਾਂ
ਜਮਾਂ ਰਿਪੋਰਟ ਓਕੇ ਨਹੀਂ ਬਾਈ ਤੇਰੀ।
ਠੀਕ ਆ। ਹਾਂ ਰਾਜਵੀਰ, ਸਹੀ ਆ ਗੱਲਬਾਤ। ਖਿੱਚ ਦਿਓ ਕੰਮ ਨੂੰ ਬਾਈ, ਜਿੰਨੇ ਆਪਣੇ ਐਨ ਆਰ I ਭਰਾ ਸਾਰਿਆਂ ਨੂੰ ਸ਼ੇਅਰ ਕਰਦੇ। ਹੁਣ ਉੱਡਣਗੇ ਡੋਰੀਏ, ਪੈਣਗੇ ਪਟਾਕੇ ਪਿੰਡ ਘੱਟਿਆਂ ਵਾਲੀ ਚ। ਓ ਯਾਰ ਹਾਂਜੀ, ਬਾਬਾ ਸੁੱਖ ਰੱਖੇ, ਅਗਲੇ ਸਾਲ ਵੀ ਇਸੇ ਤਰੀਕ ਨੂੰ ਲੱਗਣਗੀਆਂ ਰੌਣਕਾਂ। ਹਾਂਜੀ ਹਾਂਜੀ ਬਾਈ, ਜੁ- ਜੁੜੇ ਰਹੋ ਬਾਈ ਲਾਈਵ ਨਾਲ, ਕਰਾਂਗੇ ਥੋੜੇ ਟਾਈਮ ਬਾਅਦ ਅਪਡੇਟ। ਹਾਂਜੀ।